ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਕਿੱਦਾਂ ਮੇਰੀ ਫੇਸਬੁੱਕ ਫੈਮਿਲੀ? ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਇੰਸਟਾਗ੍ਰਾਮ ਵਾਲਿਓ, ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਯੂਟਿਊਬ ਵਾਲਿਓ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਤੁਹਾਡੇ ਵਾਸਤੇ ਵੱਖਰੀ ਵੱਖਰੀ ਆਈਟਮ ਲੈ ਕੇ ਆਈ ਦੀ ਆ, ਵਧੀਆ ਵਧੀਆ ਆਈਟਮਾਂ ਲੈ ਕੇ ਆਈ ਦੀਆਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ ਡਿਨਰ ਸੈੱਟ। ਮੈਲਾਮਾਈਨ ਦਾ ਡਿਨਰ ਸੈੱਟ ਆਏਗਾ, ਹੈਮਲੇ ਕੰਪਨੀ ਦਾ ਆਏਗਾ ਜੀ। ਠੀਕ ਹੈ ਜੀ, 40 ਭਾਂਡਿਆਂ ਦਾ ਸੈੱਟ ਆਏਗਾ ਜੀ ਇਹ ਕੰਪਲੀਟ। ਡਿਜ਼ਾਈਨ ਵੇਖਿਓ, ਬਹੁਤ ਵਧੀਆ, ਬਹੁਤ ਵਧੀਆ ਚੀਜ਼ ਹੈਗੀ ਜੀ।
ਵੈਰਾਈਟੀ ਹੈਗੀ ਹੈ।
ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਬਹੁਤ ਵਧੀਆ ਹੈਗਾ, ਪ੍ਰਿੰਟ ਬਹੁਤ ਸ਼ਾਨਦਾਰ ਆਏਗਾ। ਆਹ ਦੇਖੋ ਜੀ, ਡਿਜ਼ਾਈਨ ਵਧੀਆ ਹੈ। ਫੁੱਲ ਪਲੇਟ ਆਏਗੀ, ਚੌਰਸ ਪਲੇਟ ਆਏਗੀ, ਫੁੱਲ ਪਲੇਟ ਦੇ ਵਿੱਚ ਆ, ਛੇ ਪਲੇਟਾਂ ਆਉਣਗੀਆਂ, ਵੱਡਾ ਸਾਈਜ਼। ਡਿਜ਼ਾਈਨ ਦੇਖੀ ਜਾਓ, ਡਿਜ਼ਾਈਨ ਬਹੁਤ ਵਧੀਆ ਚੀਜ਼ ਹੈਗੀ ਜੀ। ਠੀਕ ਹੈ ਜੀ, ਇਸੇ ਤਰ੍ਹਾਂ ਇਹਦੇ ਵਿੱਚ ਛੇ ਛੋਟੀਆਂ ਪਲੇਟਾਂ ਆਉਣਗੀਆਂ। ਠੀਕ ਹੈ ਜੀ, ਚੀਜ਼ ਆਏਗੀ ਵਧੀਆ ਕੁਆਲਿਟੀ, ਹੈਵੀ ਬੇਸ 'ਚ ਆਏਗਾ ਜੀ। ਆਹ ਦੇਖੋ ਜੀ, ਆਹ ਛੋਟੀਆਂ ਪਲੇਟਾਂ ਆਉਣਗੀਆਂ, ਇਹ ਵੀ ਛੇ ਛੋਟੀਆਂ ਪਲੇਟਾਂ ਆ ਜਾਣਗੀਆਂ। ਠੀਕ ਹੈ ਜੀ, ਪ੍ਰਿੰਟ ਵੇਖੋ ਕਿੱਡਾ ਸ਼ਾਨਦਾਰ, ਵਿੱਚ ਗੋਲਡਨ ਲਾਈਨ ਆ ਜਾਂਦੀ ਹੈ, ਚੌਰਸ ਪਲੇਟ ਆ ਜਾਂਦੀ ਹੈ। ਠੀਕ ਹੈ ਜੀ, ਇਸੇ ਤਰ੍ਹਾਂ ਫਿਰ ਇਹਦੀ ਰਾਈਸ ਟਰੇ ਦੇਖੋ ਜੀ, ਆਹ ਰਾਈਸ ਟਰੇ ਆ ਜਾਏਗੀ ਇਹਦੀ। ਠੀਕ ਹੈ ਜੀ, ਫਿਰ ਇਸ ਤੋਂ ਬਾਅਦ ਇਹਦੀਆਂ ਕੌਲੀਆਂ ਆ ਜਾਣਗੀਆਂ 12। ਚੌਰਸ ਕਟੋਰੀ ਆਏਗੀ, ਕਟੋਰੀਆਂ ਦੇ ਵਿੱਚ ਵੀ ਯਾਨੀ ਕਿ ਡਿਜ਼ਾਈਨ ਆਏਗਾ। ਇਸ ਤਰ੍ਹਾਂ ਇਹ 12 ਕਟੋਰੀਆਂ ਆ ਜਾਣਗੀਆਂ ਇਹਦੇ ਨਾਲ ਦੀਆਂ। ਠੀਕ ਹੈ ਜੀ, ਇਸ ਤੋਂ ਬਾਅਦ ਆ ਫਿਰ ਆਏਗਾ ਜੀ, ਡੂੰਘੇ ਆ ਜਾਣਗੇ। ਆਹ ਦੇਖੋ ਜੀ, ਤਿੰਨ ਡੂੰਘੇ ਆਏ ਨੇ ਚੌਰਸ ਦੇ ਵਿੱਚ, ਵੱਡੇ ਸਾਈਜ਼ 'ਚ ਡੂੰਘੇ ਆ। ਵਿਦ ਇਹਨਾਂ ਦੇ ਕਵਰ ਆਉਣਗੇ ਜੀ, ਵਿਦ ਇਹਨਾਂ ਦੇ ਕਵਰ ਆਉਣਗੇ। ਆਹ ਦੇਖੋ ਜੀ, ਕਵਰ ਦੇ ਉੱਪਰ ਪ੍ਰਿੰਟ ਆਏਗਾ, ਅਲੱਗ-ਅਲੱਗ ਪ੍ਰਿੰਟ ਆਏਗਾ ਜੀ। ਤਿੰਨ ਹੀ ਡੂੰਘੇ ਆਉਣਗੇ ਤੇ ਤਿੰਨ ਹੀ ਯਾਨੀ ਕਿ ਢੱਕਣ ਆ ਜਾਂਦੇ, ਕਵਰ ਆ ਜਾਂਦੇ ਆ। ਨਹੀਂ ਤੇ ਆਮ ਜਿਹੜਾ ਸੈੱਟ ਹੁੰਦਾ 32 ਭਾਂਡਿਆਂ 'ਚ ਹੁੰਦਾ, ਇਹ ਕੰਪਲੀਟ ਸੈੱਟ ਆਉਣਾ 40 ਭਾਂਡਿਆਂ ਦੇ ਵਿੱਚ। ਠੀਕ ਹੈ ਜੀ, ਫਿਰ ਇਹਨਾਂ ਦੇ ਨਾਲ ਸਪੂਨ ਦਿੱਤੇ ਗਏ ਆ ਜੀ, ਵੱਡੇ ਸਾਈਜ਼ ਪਲਟੇ ਆਣਗੇ, ਛੇ ਛੋਟੇ ਸਪੂਨ ਆ ਜਾਣਗੇ। ਆਹ ਛੇ ਛੋਟੇ ਚਮਚ ਆਏ ਨੇ ਨਾਲ, ਨਹੀਂ ਤਾਂ ਆਮ ਸੈੱਟ ਦੇ ਵਿੱਚ ਚਮਚ ਨਹੀਂ ਹੁੰਦੇ, ਸਿਰਫ ਪਲਟੇ ਹੁੰਦੇ ਦੋ। ਇਹਦੇ ਵਿੱਚ ਤਿੰਨ ਪਲਟੇ ਆ ਜਾਣਗੇ ਆਹ ਵੱਡੇ ਸਾਈਜ਼ 'ਚ। ਠੀਕ ਹੈ ਜੀ, ਬਹੁਤ ਵਧੀਆ ਕੁਆਲਿਟੀ ਆ, ਬਹੁਤ ਵਧੀਆ ਚੀਜ਼ ਹੈਗੀ ਆ, ਹੈਵੀ ਬੇਸ ਦੇ ਵਿੱਚ। ਇਹ 'ਚ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।